ਤਰਨ ਤਾਰਨ ਵਿਖੇ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹਾਦਤ ਦਿਹਾੜੇ ਤੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ।
ਆਜ਼ਮ ਸਰਦਾਰ ਭਗਤ ਸਿੰਘ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਭਗਤ ਸਿੰਘ ਤੇਰੀ ਸੋਚ ਤੇ
ਜਿੰਦਾਬਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨ ਤਾਰਨ ਦੇ ਗਾਂਧੀ ਪਾਰਕ ਦੇ ਵਿੱਚ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ 94ਵਾਂ ਜਿਹੜਾ ਸ਼ਹੀਦੀ ਦਿਹਾੜਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀਆਂ ਸ਼ਹਾਦਤਾਂ ਸਾਡੇ ਜੀਵਨ ਦੇ ਲਈ ਇੱਕ ਚਾਨਣ ਮਨਾਰਾ ਨੇ, ਕਿਉਂਕਿ ਉਹਨਾਂ ਨੇ ਛੋਟੀ ਜਿਹੀ ਉਮਰ ਦੇ ਵਿੱਚ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਖਾਤਰ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਔਰ ਅੰਗਰੇਜ਼ਾਂ ਦੀ ਗੁਲਾਮੀ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ। ਔਰ ਅੱਜ ਪੂਰੇ ਵਿਸ਼ਵ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ। ਮੈਂ ਸਰਕਾਰ ਨੂੰ ਆਪਣੇ ਕਹਿਣਾ ਚਾਹੁੰਦਾ ਵਾਂ ਵੀ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਜੀ ਆ, ਅੱਜ ਤੱਕ ਉਹਨਾਂ ਨੂੰ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ। ਮੈਂ ਪੁਰਜ਼ੋਰ ਮੰਗ ਕਰਦਾ ਵਾਂ ਸਰਕਾਰ ਲਈ, ਸੈਂਟਰ ਲਈ ਜਾਂ ਸਟੇਟ ਗੌਰਮੈਂਟ ਲਈ ਵੀ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਹੀਦ ਕਰਾਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਜਾਨ ਜਿਹੜੀ ਆ ਆਪਣੀ ਸਾਡੀ ਨੂੰ ਬਚਾਉਣ ਲਈ, ਦੇਸ਼ ਲਈ ਆਉਣ ਵਾਸਤੇ ਉਹਨਾਂ ਨੇ ਆਪਣੀ ਜਾਨ ਦਿੱਤੀ ਆ। ਮੈਂ ਇਹੋ ਕਹੂੰਗਾ ਵੀ ਸ਼ਹੀਦ ਭਗਤ ਸਿੰਘ ਜੀ ਅਮਰ ਆ ਔਰ ਅਮਰ ਰਹਿਣਗੇ। ਇਨਕਲਾਬ ਇਨਕਲਾਬ ਸਾਡੀ ਐਸੋਸੀਏਸ਼ਨ ਜਿਹੜੀ ਸ਼ਹੀਦ ਭਗਤ ਸਿੰਘ ਜੀ ਆ, ਦਿਨ ਰਾਤ ਇੱਕ ਤਰੱਕੀ ਕਰੇ, ਪਰਮਾਤਮਾ ਕਿਰਪਾ ਕਰੇ।
ਜਿੰਦਾਬਾਦ। ਜਿੰਦਾਬਾਦ।
ਅਸੀਂ ਸਾਰੇ ਐਸੋਸੀਏਸ਼ਨ ਜਿਹੜੇ ਮੈਂਬਰ ਆਏ ਆ ਇੱਥੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਔਰ ਸਾਰੇ ਹੀ ਤਨ ਮਨ ਧਨ ਦੇ ਨਾਲ ਇਹ ਕੰਮ ਕਰਦੇ ਪਏ ਆ ਔਰ ਕਰਦੇ ਰਹਿਣਗੇ।
ਜਿੰਦਾ ਸ਼ਹੀਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ। ਜਿਸ ਟਾਈਮ 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਣਾ ਸੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆਪਣੇ ਸਾਥੀਆਂ ਦੇ ਸਮੇਤ ਕੁਝ ਉਸ ਸਮੇਂ ਦੇ ਜੱਜ ਜੋ ਆਰਡਰ ਜਿਨ੍ਹਾਂ ਨੇ ਦੇਣਾ ਸੀ ਮੌਤ ਦਾ, ਉਹਦੇ ਨਾਲ ਗੱਲਬਾਤ ਕਰਦੇ ਨੇ ਤੇ ਭਗਤ ਸਿੰਘ ਨੂੰ ਕਹਿੰਦੇ ਨੇ, "भगत सिंह, आपकी आखिरी इच्छा क्या है?" तो ਭਗਤ ਸਿੰਘ ਕੀ ਕਹਿੰਦਾ? "सरफरोशी की तमन्ना अब हमारे दिल में है, देखना है जोर कितना बाज़ू-ए कातिल में है, बाज़ू-ए कातिल में है। भगत सिंह, आपकी मौत का ਸਮਾਂ हो चुका है, जो बोलना जल्दी बोलो।" ਲਓ ਫਿਰ ਭਗਤ ਸਿੰਘ ਕੀ ਜਵਾਬ ਦਿੰਦਾ? ਉਹ ਗੱਲ ਸੁਣ ਲਓ ਤੁਸੀਂ ਗੋਰਿਓ, ਅਸੀਂ ਹਿੰਦੁਸਤਾਨੀ। ਗੱਲ ਸੁਣ ਲਓ ਤੁਸੀਂ ਗੋਰਿਓ, ਅਸੀਂ ਹਿੰਦੁਸਤਾਨੀ। ਝੱਟ ਪੂਰਾ ਕਰਦੇ ਬੋਲ ਨੂੰ ਜੋ ਕਹੇ ਜ਼ਬਾਨੀ, ਉਹ ਪੂਰਾ ਕਰਦੇ ਬੋਲ ਨੂੰ ਜੋ ਕਹੇ ਜ਼ਬਾਨੀ। ਇਤਿਹਾਸ ਨਵਾਂ ਕੋਈ ਬਣੇਗਾ, ਕੋਈ ਬਣੂ ਕਹਾਣੀ। ਇਤਿਹਾਸ ਨਵਾਂ ਕੋਈ ਬਣੇਗਾ, ਕੋਈ ਬਣੂ ਕਹਾਣੀ। ਅਸੀਂ ਜੰਗ ਗੁਲਾਮੀ ਜਿੱਤਣੀ ਹੈ, ਅਸੀਂ ਜੰਗ ਗੁਲਾਮੀ ਜਿੱਤਣੀ, ਸਿਰ ਦੇ ਕੁਰਬਾਨੀ। ਅਸੀਂ ਜੰਗ ਗੁਲਾਮੀ ਜਿੱਤਣੀ, ਸਿਰ ਦੇ ਕੁਰਬਾਨੀ। ਉਹ ਕਿਸ਼ਨ ਸਿੰਘ, ਅਜੀਤ ਸਿੰਘ ਸਨ ਮੇਰੇ ਘਰ ਦੇ, ਕਿਸ਼ਨ ਸਿੰਘ, ਅਜੀਤ ਸਿੰਘ ਸਨ ਮੇਰੇ ਘਰ ਦੇ। ਅਸੀਂ ਇਨਕਲਾਬੀ ਸੂਰਮੇ ਨਾ ਮੌਤੋਂ ਡਰਦੇ, ਅਸੀਂ ਇਨਕਲਾਬੀ ਸੂਰਮੇ ਨਾ ਮੌਤੋਂ ਡਰਦੇ। ਰਾਜਗੁਰੂ ਸੁਖਦੇਵ ਨਾਲ ਸੀ ਲਾੜੇ ਬਣ ਕੇ, ਉਹ ਗੋਰੇ ਜੱਜ ਨੂੰ ਘੂਰਦੇ ਛਾਤੀ ਨੂੰ ਤਣ ਕੇ, ਉਹ ਗੋਰੇ ਜੱਜ ਨੂੰ ਘੂਰਦੇ ਛਾਤੀ ਨੂੰ ਤਣ ਕੇ। ਅੱਜ ਗੱਲ ਤੁਹਾਨੂੰ ਆਖਰੀ, ਛੱਡ ਜਾਓ ਇੰਡੀਆ, ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ। ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ, ਜੇ ਜਾਨ ਪਿਆਰੀ ਲੱਗਦੀ ਮੁੜ ਨਾ ਆਇਓ ਇੰਡੀਆ। ਤੁਸੀਂ ਜਲਿਆਂਵਾਲੇ ਬਾਗ ਵਿੱਚ ਕੀਤੀ ਬਰਬਾਦੀ, ਤੁਸੀਂ ਜਲਿਆਂਵਾਲੇ ਬਾਗ ਵਿੱਚ ਕੀਤੀ ਬਰਬਾਦੀ। ਇਕੱਠੇ ਹੋ ਹਿੰਦੁਸਤਾਨੀਆਂ ਅਸੀਂ ਮੰਗੀ ਆਜ਼ਾਦੀ। ਦਰਗਾਹਪੁਰੀਆ ਨਹੀਂ ਜਾਗਦੇ ਸਾਡੀ ਅਣਖ ਹੈ ਕਾਹਦੀ, ਦਰਗਾਹਪੁਰੀਆ ਨਹੀਂ ਜਾਗਦੇ ਸਾਡੀ ਅਣਖ ਹੈ ਕਾਹਦੀ। ਉਹ ਸਦਾ ਜਿਉਂਦੇ ਰਹਿਣਗੇ ਹੋ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ, ਉਹ ਸਦਾ ਜਿਉਂਦੇ ਰਹਿਣਗੇ ਭੱਟੀ ਇਨਕਲਾਬੀ ਹੋ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।